Dainik Savera ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਤੇ ਬੱਸ ਯਾਤਰਾ ਕਰਾਈਆਂ ਜਾ ਰਹੀਆਂ, ਜੋ ਸਮੇਂ-ਸਮੇਂ ਤੇ ਅਲੱਗ-ਅਲੱਗ ਜਗ੍ਹਾ ਤੇ ਸ਼ਰਧਾਲੂਆਂ ਲਿਜਾ ਕੇ ਮੱਥਾ ਟਿਕਾ ਰਹੀਆਂ, ਉਸੇ ਕੜੀ ਦੇ ਭਾਰੀ ਠੰਡ ਦੇ ਬਾਵਜੂਦ ਤੁਸੀਂ ਫਲੋਰ 'ਚ ਦੇਖ ਰਹੇ ਹੋ ਸ਼ਰਧਾਲੂਆਂ 'ਚ ਪੂਰਾ ਉਤਸ਼ਾਹ ਹੈ ਔਰ ਸ਼ਰਧਾਲੂ ਅੱਜ ਸ਼੍ਰੀ ਖਾਟੂ ਜੀ ਸ਼ਾਮ ਤੇ ਸ਼੍ਰੀ ਸਾਲਾਸਰ ਸਾਹਿਬ ਧਾਮ ਲਈ ਰਵਾਨਾ ਹੋ ਰਹੇ ਆ। ਫਲੋਰ ਤੋਂ ਬੱਸ ਤਿਆਰ ਖੜੀ ਆ, ਅੱਜ ਬੱਸ ਯਾਤਰਾ ਜਾ ਰਹੀ ਹੈ ਜੀ।
ਹਾਂਜੀ ਸਰ, ਮੈਂ ਨੀਰੂ ਸ਼ਰਮਾ, ਮੈਂ ਪੰਜਾਬ ਸਰਕਾਰ ਦਾ ਔਰ ਪ੍ਰਿੰਸੀਪਲ ਪ੍ਰੇਮ ਸਰ ਦਾ, ਵੈਭਵ ਸਰ ਦਾ ਅਤੇ ਹੋਰ ਉਹਨਾਂ ਦੀ ਕਮੇਟੀ ਦੇ ਜਿੰਨੇ ਵੀ ਮੈਂਬਰ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਇੱਥੋਂ ਸਾਡੇ ਸ਼ਹਿਰ ਦੇ ਵਿੱਚੋਂ ਇਕੱਠੇ ਹੋ ਕੇ ਸਾਨੂੰ ਬਾਲਾ ਜੀ ਮਹਾਰਾਜ ਦੇ ਅਤੇ ਸਾਲਾਸਰ ਮੈਂ ਖਾਟੂ ਸ਼ਾਮ ਜੀ ਲੈ ਕੇ ਜਾਣ ਦਾ ਪ੍ਰੋਗਰਾਮ ਬਣਾਇਆ।
ਖਾਟੂ ਸ਼ਾਮ।
ਇਸ ਕਰਕੇ ਮੈਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੀ ਹਾਂ ਜੀ।
ਯਾਤਰਾ ਦੌਰਾਨ ਸਾਰੀਆਂ ਫੈਸਿਲਿਟੀਆਂ ਮਿਲ ਰਹੀਆਂ?
ਹਾਂਜੀ, ਬਿਲਕੁਲ ਜੀ, ਸਾਰੀਆਂ ਫੈਸਿਲਿਟੀਜ਼ ਮਿਲ ਰਹੀਆਂ ਨੇ। ਬਲੈਂਕਟ ਮਿਲੇ, ਚੱਦਰ ਲਈ ਪਿੱਲੋ ਮਿਲਿਆ ਔਰ ਖਾਣਾ ਵੀ ਮਿਲੇਗਾ। ਬਹੁਤ ਅੱਛੀ ਯਾਤਰਾ ਹੋਏਗੀ। ਬਾਕੀ ਪੰਜਾਬ ਸਰਕਾਰ ਨੇ ਬਹੁਤ ਉਪਰਾਲਾ ਕੀਤਾ, ਅੱਛਾ ਕੀਤਾ ਅਤੇ ਅੱਗੇ ਤੋਂ ਵੀ ਸਰਕਾਰ ਅੱਛੇ ਉਪਰਾਲੇ ਕਰੇ।
ਖਾਟੂ ਸ਼ਾਮ ਧਾਮ ਨੂੰ ਜਿਹੜੀ ਹੈਗੀ ਜਾ ਰਹੀ ਹੈਗੀ ਆ। ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਜਿਹੜੇ ਸਾਡੇ ਸੂਬੇ ਦੇ ਮੁੱਖ
ਹਾਂਜੀ ਸ਼ਾਲਿਨੀ,
ਹਾਂਜੀ,
ਮੰਤਰੀ
ਕਿਸ ਤਰ੍ਹਾਂ ਲੱਗ ਰਿਹਾ ਅੱਜ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਸਾਨੂੰ ਇਹ ਮੌਕਾ ਮਿਲਿਆ ਯਾਤਰਾ ਕਰਨ ਦਾ।
ਮਾਨ ਹੋਰਾਂ ਦੀ ਰਹਿਨੁਮਾਈ ਦੇ ਵਿੱਚ, ਅਗਵਾਈ ਦੇ ਵਿੱਚ ਪਹਿਲਾਂ ਵੀ ਬੱਸਾਂ ਜਿਹੜੀਆਂ ਜਾ ਚੁੱਕੀਆਂ ਹੈ।
ਮੈਂ ਆਮ ਆਦਮੀ ਪਾਰਟੀ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਯਾਤਰਾ ਦੌਰਾਨ ਦੇਖੋ ਜੀ ਅੱਜ ਭਾਰੀ ਠੰਡ ਆ, ਪਰ ਤੁਸੀਂ ਦੇਖ ਰਹੇ ਮੈਂ ਯਾਨੀ ਕਿ ਯਾਤਰੀਆਂ 'ਚ ਬਹੁਤ ਉਤਸ਼ਾਹ ਹੈ।
ਕਿਉਂਕਿ ਯਾਤਰੀਆਂ ਨੂੰ ਤਾਂ ਆਦਤ ਪੈ ਚੁੱਕੀ ਹੈ ਕਿ ਯਾਤਰਾ ਕਰਨੀ ਆ ਬਸ।
ਕਰਨੀ ਹੈ, ਚਾਹੇ ਠੰਡ ਆ ਚਾਹੇ ਗਰਮੀ।
ਬਿਲਕੁਲ। ਬਿਲਕੁਲ, ਉਹ ਠਾਕੁਰ ਜੀ ਦੀ ਕਿਰਪਾ, ਪ੍ਰਭੂ ਦੀ ਕਿਰਪਾ ਨਾਲ ਅਸੀਂ ਉਹਦੇ ਧਾਮ 'ਤੇ ਚੱਲੇ ਹਾਂ। ਬਾਕੀ ਉਹ ਉਪਰਾਲਾ ਜਿਹੜਾ ਵਾ ਸਾਡੇ ਪ੍ਰੇਮ ਕੁਮਾਰ ਜੀ ਦਾ, ਠੀਕ ਆ, ਬਾਕੀ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ, ਵੈਭਵ ਜੀ ਦਾ, ਔਰ ਇਹ ਛੋਟੇ ਜਿਹੇ ਸ਼ਹਿਰ ਦੇ ਵਿੱਚ ਇੰਨਾ ਉਪਰਾਲਾ ਕਰਨਾ ਬਹੁਤ ਬੜੀ ਗੱਲ ਆ।
ਛੋਟੇ ਸ਼ਹਿਰ 'ਚ ਇੰਨਾ ਉਪਰਾਲਾ ਕਰਨਾ ਬਹੁਤ ਵੱਡੀ ਗੱਲ ਹੈ। ਸਾਡੇ ਨਾਲ ਪ੍ਰਿੰਸੀਪਲ ਪ੍ਰੇਮ ਜੀ ਨੇ, ਹਲਕਾ ਇੰਚਾਰਜ। ਪ੍ਰਿੰਸੀਪਲ ਸਾਹਿਬ, ਭਾਰੀ ਠੰਡ ਦੇ ਬਾਵਜੂਦ ਯਾਤਰੀਆਂ 'ਚ ਭਾਰੀ ਉਤਸ਼ਾਹ ਹੈ। ਪੰਜਾਬ ਗਵਰਨਮੈਂਟ ਵੱਲੋਂ ਜਿਹੜੀ ਸਕੀਮ ਚਲਾਈ ਜਾ ਰਹੀ ਹੈ, ਅੱਜ ਕਿੰਨਵੀਂ ਬੱਸ ਹੈ ਇੱਥੇ ਫਲੋਰ ਤੇ?
ਦੇਖੋ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਜਿਹੜੀ ਇਹ ਮੁੱਖ ਮੰਤਰੀ ਤੀਰਥ ਸਥਾਨ ਯੋਜਨਾ ਤਹਿਤ ਜਿਹੜੀਆਂ ਬੱਸਾਂ ਜਾ ਰਹੀਆਂ, ਤਕਰੀਬਨ 3 ਬੱਸਾਂ ਜਿਹੜੀਆਂ ਪਹਿਲਾਂ ਅਨੰਦਪੁਰ ਸਾਹਿਬ, ਅੰਮ੍ਰਿਤਸਰ ਤੇ ਦਮਦਮਾ ਸਾਹਿਬ ਜਿਹੜੀਆਂ ਜਾ ਚੁੱਕੀਆਂ ਨੇ ਔਰ ਇਹ ਜਿਹੜੀ ਤੀਸਰੀ ਬੱਸ ਜਿਹੜੀ ਹੈਗੀ ਆ ਸਾਲਾਸਰ ਬਾਲਾ ਜੀ ਧਾਮ ਤੇ ਖਾਟੂ ਸ਼ਾਮ ਨੂੰ ਜਾ ਰਹੀ ਹੈਗੀ ਆ ਔਰ ਸੰਗਤਾਂ ਦੇ ਵਿੱਚ ਬਹੁਤ ਹੀ ਭਾਰੀ ਉਤਸ਼ਾਹ ਹੈਗਾ। ਦੇਖੋ ਕਿੰਨੀ ਕੜਾਕੇ ਦੀ ਠੰਡ ਆ, ਫੇਰ ਵੀ ਜਿਹੜੇ ਹੈਗੇ ਜੈਕਾਰੇ ਲਾਉਂਦੇ ਜਿਹੜੇ ਹੈਗੇ ਆ ਉੱਥੇ ਜਾ ਰਹੇ ਆ। ਮੈਂ ਤਾਂ ਇਹਨਾਂ ਸਾਰੇ ਹੀ ਸ਼ਹਿਰ ਨਿਵਾਸੀ ਜਿਹੜੇ ਉੱਥੇ ਜਾ ਰਹੇ ਆ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਕਰਦਾ, ਧੰਨਵਾਦ ਕਰਦਾ। ਵਡਭਾਗੇ ਤੇ ਸੁਭਾਗੇ ਆ ਜਿਨ੍ਹਾਂ ਨੂੰ ਉੱਥੇ ਜਿਹੜੇ ਹੈਗੇ ਆ ਦਰਸ਼ਨ ਕਰਨ ਦੇ ਲਈ ਜਿਹੜੇ ਜਾ ਰਹੇ ਹੈਗੇ ਆ। ਔਰ ਸਾਡਾ ਯਤਨ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ 7 ਤੋਂ 8 ਬੱਸਾਂ ਜਿਹੜੀਆਂ ਆ ਹੋਰ ਭੇਜਣੀਆਂ ਹੈਗੀਆਂ, ਉਹ ਵੀ ਜਿਹੜੇ ਹੈਗੇ ਆ ਯਾਤਰੀ ਜਿਹੜੇ ਕਿ ਇੱਥੋਂ ਜਾਣਗੇ। ਸੋ ਇਹ ਪੰਜਾਬ ਸਰਕਾਰ ਦੀ ਜਿਹੜੀ ਹੈਗੀ ਆ ਬਹੁਤ ਹੀ ਵੱਡੀ ਪਹਿਲ ਕਦਮੀ ਆ। ਇਹਦੇ ਵਿੱਚ ਜਿਹੜੇ ਸਾਡੇ ਸ਼ਹਿਰ ਦੇ ਹੈਗੇ ਆ ਆਪਣੇ ਐਮਸੀ ਸਾਹਿਬ ਜਿਹੜੇ ਹੈਗੇ ਆ, ਬੇਬਬ ਸ਼ਰਮਾ ਜੀ ਆ, ਸੁਰਿੰਦਰ ਜੀ ਖੜੇ ਆ, ਸਾਰੇ ਹੀ ਐਮਸੀ ਦਾ ਜਿਹੜਾ ਹੈਗਾ ਬਹੁਤ ਹੀ ਵੱਡਾ ਯੋਗਦਾਨ ਰਿਹਾ ਹੈਗਾ, ਜਿਨ੍ਹਾਂ ਨੇ ਅੱਜ ਜਿਹੜੀ ਹੈਗੀ ਆ ਬੱਸ ਜਿਹੜੀ ਹੈਗੀ ਆ ਇੱਥੋਂ ਤਿਆਰ ਕਰਕੇ ਜਿਹੜੀ ਹੈਗੀ ਆ ਰਵਾਨਾ ਕਰ ਰਹੇ ਹੈਗੇ ਆ। ਸੋ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਮੁਬਾਰਕਬਾਦ ਦਿੰਦਾ ਔਰ ਧੰਨਵਾਦ ਕਰਦਾ।
ਦਿਲ ਦੀ ਗਹਿਰਾਈਆਂ ਤੋਂ ਸਾਰੇ ਯਾਤਰੀਆਂ ਦਾ ਧੰਨਵਾਦ, ਇਹ ਕਹਿਣਾ ਪ੍ਰਿੰਸੀਪਲ ਪ੍ਰੇਮ ਦਾ। ਔਰ ਥੋੜੀ ਦੇਰ 'ਚ ਹੀ ਇਹ ਜਿਹੜੀ ਬੱਸ ਨੂੰ ਹਰੀ ਝੰਡੀ ਦੇਖ ਕੇ ਫਿਲੌਰ ਤੋਂ ਸ਼੍ਰੀ ਖਾਟੂ ਜੀ ਸ਼ਾਮ ਔਰ ਸ਼੍ਰੀ ਸਾਲਾਸਰ ਬਾਲਾ ਜੀ ਧਾਮ ਲਈ ਰਵਾਨਾ ਕਰਨ ਜਾ ਰਹੇ ਨੇ। ਫਿਲੌਰ ਤੋਂ ਨਰੇਸ਼ ਸ਼ਰਮਾ, Dainik Savera.